ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤੁਲਸੀ ਦੇ ਵਿੱਚ ਕਿਹੜਾ ਜਲ ਕਦੇ ਨਹੀਂ ਪਾਉਣਾ ਚਾਹੀਦਾ, ਕਿਹੜੀ ਚੀਜ਼ ਸਾਨੂੰ ਤੁਲਸੀ ਦੀ ਜੜ੍ਹ ਦੇ ਵਿੱਚ ਗੱਡ ਦੇਣੀ ਚਾਹੀਦੀ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਅਜਿਹੀਆਂ ਕੁਝ ਗੱਲਾਂ ਦੱਸਣ ਜਾ ਰਹੇ ਹਾਂ, ਜਿਨ੍ਹਾਂ ਗੱਲਾਂ ਨੂੰ ਤੁਹਾਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਅਗਰ ਤੁਸੀਂ ਇਹਨਾਂ ਗੱਲਾਂ ਦਾ ਪਾਲਣ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਬਹੁਤ ਹੀ ਜ਼ਿਆਦਾ ਲਾਭ ਹੋਵੇਗਾ। ਤੁਹਾਡੇ ਘਰ ਵਿੱਚ ਮਾਂ ਲਕਸ਼ਮੀ ਜੀ ਦਾ ਸਦਾ ਨਿਵਾਸ ਰਹਿੰਦਾ ਹੈ। ਤੁਲਸੀ ਦਾ ਪੌਦਾ ਘਰ ਵਿੱਚ ਹੋਣਾ ਪਰਿਵਾਰ ਦੇ ਹਰ ਇੱਕ ਮੈਂਬਰ ਦੇ ਲਈ ਲਾਭਕਾਰੀ ਹੁੰਦਾ ਹੈ। ਇਹ ਪੌਦਾ ਹਰ ਪ੍ਰਕਾਰ ਨਾਲ ਉਪਯੋਗੀ ਹੁੰਦਾ ਹੈ। ਪੁਰਾਣਾਂ ਦੇ ਅਨੁਸਾਰ ਤੁਲਸੀ ਵਿੱਚ ਦੇਵੀ ਲਕਸ਼ਮੀ ਜੀ ਦਾ ਵਾਸ ਹੁੰਦਾ ਹੈ। ਨਿਯਮਤ ਰੂਪ ਨਾਲ ਇਸ ਪੌਦੇ ਦੀ ਪੂਜਾ ਕਰਨ ਨਾਲ ਲਾਭ ਵੀ ਜ਼ਰੂਰ ਮਿਲਦਾ ਹੈ। ਪਰ ਜੇਕਰ ਤੁਸੀਂ ਤੁਲਸੀ ਨੂੰ ਘਰ ਵਿੱਚ ਰੱਖਣ ਦੇ ਨਾਲ ਉਸ ਦੇ ਹੇਠਾਂ ਇੱਕ ਚੀਜ਼ ਬੰਨ੍ਹ ਦਿੰਦੇ ਹੋ ਤਾਂ ਤੁਹਾਨੂੰ ਤੁਲਸੀ ਲਗਾਉਣ ਦਾ ਕਈ ਗੁਣਾ ਜ਼ਿਆਦਾ ਫਲ ਮਿਲਦਾ ਹੈ, ਕਿਉਂਕਿ ਇੱਕ ਚੀਜ਼ ਤੋਂ ਬਿਨਾਂ ਤੁਲਸੀ ਅਧੂਰੀ ਮੰਨੀ ਜਾਂਦੀ ਹੈ। ਇਹ ਚੀਜ਼ ਤੁਲਸੀ ਨੂੰ ਸੰਪੂਰਨ ਬਣਾਉਂਦੀ ਹੈ। ਇਸੇ ਲਈ ਸ਼ਾਸਤਰਾਂ ਦੇ ਵਿੱਚ ਇਸ ਦਾ ਸਭ ਤੋਂ ਜ਼ਿਆਦਾ ਮਹੱਤਵ ਦੱਸਿਆ ਗਿਆ ਹੈ। ਦੋਸਤੋ, ਭਾਰਤ ਵਿੱਚ ਹੀ ਨਹੀਂ ਬਲਕਿ ਸੰਸਾਰ ਦੇ ਹੋਰ ਵੀ ਦੇਸ਼ਾਂ ਵਿੱਚ ਤੁਲਸੀ ਨੂੰ ਬਹੁਤ ਹੀ ਜ਼ਿਆਦਾ ਗੁਣਕਾਰੀ ਮੰਨਿਆ ਗਿਆ ਹੈ। ਇਸ ਪੌਦੇ ਵਿੱਚ ਅਨੇਕਾਂ ਔਸ਼ਧੀ ਗੁਣ ਹੋਣ ਦੇ ਨਾਲ ਇਸ ਦਾ ਅਧਿਆਤਮਿਕ ਤੌਰ 'ਤੇ ਵੀ ਬਹੁਤ ਮਹੱਤਵ ਦੱਸਿਆ ਗਿਆ ਹੈ। ਹਰ ਇੱਕ ਧਾਰਮਿਕ ਅਨੁਸ਼ਠਾਨ ਹੋਵੇ ਜਾਂ ਕੋਈ ਯੱਗ ਹੋਵੇ, ਉਸ ਵਿੱਚ ਤੁਲਸੀ ਦਾ ਪ੍ਰਯੋਗ, ਜਾਂ ਕੋਈ ਜੱਗ ਹੋਵੇ, ਉਸ ਵਿੱਚ ਤੁਲਸੀ ਦਾ ਪ੍ਰਯੋਗ ਕੀਤਾ ਜਾਂਦਾ ਹੈ। ਤੁਲਸੀ ਨੂੰ ਭਗਵਾਨ ਵਿਸ਼ਨੂੰ ਦੀ ਪਤਨੀ ਕਿਹਾ ਗਿਆ ਹੈ। ਇਸ ਕਾਰਨ ਤੁਲਸੀ ਜਗਤ ਜਨਨੀ ਹੈ। ਤੁਲਸੀ ਨੂੰ ਸਾਰੇ ਦੇਵੀ ਦੇਵਤਿਆਂ ਤੋਂ ਵਰਦਾਨ ਪ੍ਰਾਪਤ ਹੈ, ਜਿਸ ਨਾਲ ਤੁਲਸੀ ਦੇ ਪੱਤੇ ਨੂੰ ਅੰਮ੍ਰਿਤ ਦੇ ਗੁਣਾਂ ਨਾਲ ਯੁਕਤ ਕਿਹਾ ਗਿਆ ਹੈ। ਜਿਸ ਸਥਾਨ 'ਤੇ ਤੁਲਸੀ ਦਾ ਪੌਦਾ ਹੁੰਦਾ ਹੈ, ਉਸ ਸਥਾਨ 'ਤੇ ਬ੍ਰਹਮਾ, ਵਿਸ਼ਨੂੰ, ਮਹੇਸ਼ ਯਾਨੀ ਕਿ ਤ੍ਰਿਦੇਵ ਦਾ ਨਿਵਾਸ ਹੁੰਦਾ ਹੈ। ਤੁਲਸੀ ਦੀ ਪੂਜਾ ਕਰਨ ਨਾਲ ਸਾਰੀਆਂ ਮਾੜੀਆਂ ਸ਼ਕਤੀਆਂ ਨਸ਼ਟ ਹੋ ਜਾਂਦੀਆਂ ਹਨ, ਜਿਵੇਂ ਸੂਰਜ ਦੇ ਉਦੇ ਹੋਣ 'ਤੇ ਰਾਤ ਦਾ ਹਨੇਰਾ ਨਸ਼ਟ ਹੋ ਜਾਂਦਾ ਹੈ। ਸ਼ਾਸਤਰਾਂ ਦੇ ਅਨੁਸਾਰ ਜਿਨ੍ਹਾਂ ਘਰ ਵਿੱਚ ਤੁਲਸੀ ਦਾ ਪੌਦਾ ਸਦਾ ਹਰਿਆ ਭਰਿਆ ਰਹਿੰਦਾ ਹੈ, ਉਸ ਘਰ ਵਿੱਚ ਸੁੱਖ, ਸ਼ਾਂਤੀ, ਸਮਰਿੱਧੀ ਬਣੀ ਰਹਿੰਦੀ ਹੈ। ਭਗਵਾਨ ਵਿਸ਼ਨੂੰ ਦੀ ਪੂਜਾ ਵਿੱਚ ਉਹਨਾਂ ਨੂੰ ਚੜਾਏ ਜਾਣ ਵਾਲੇ ਭੋਗ ਵਿੱਚ ਤੁਲਸੀ ਦੇ ਪੱਤੇ ਜ਼ਰੂਰ ਹੋਣੇ ਚਾਹੀਦੇ ਹਨ, ਕਿਉਂਕਿ ਤੁਲਸੀ ਪੱਤਰ ਤੋਂ ਬਿਨਾਂ ਭਗਵਾਨ ਵਿਸ਼ਨੂੰ ਕਿਸੇ ਵੀ ਪ੍ਰਕਾਰ ਦਾ ਭੋਗ ਸਵੀਕਾਰ ਨਹੀਂ ਕਰਦੇ। ਇਸ ਲਈ ਹਰ ਇੱਕ ਘਰ ਵਿੱਚ ਤੁਲਸੀ ਦਾ ਪੌਦਾ ਜ਼ਰੂਰ ਹੋਣਾ ਚਾਹੀਦਾ ਹੈ। ਅਗਰ ਤੁਹਾਡੇ ਘਰ ਵਿੱਚ ਤੁਲਸੀ ਹੈ ਤਾਂ ਸੁੱਖ, ਸ਼ਾਂਤੀ ਅਤੇ ਸਮਰਿੱਧੀ ਲਈ ਤੁਲਸੀ ਮਾਂ ਨੂੰ ਚੁੰਨੀ ਜ਼ਰੂਰ ਚੜਾਉਣੀ ਚਾਹੀਦੀ ਹੈ। ਅਕਸਰ ਲੋਕ ਘਰ ਵਿੱਚ ਤੁਲਸੀ ਦਾ ਪੌਦਾ ਤਾਂ ਲਗਾ ਦਿੰਦੇ ਹਨ, ਪਰ ਉਹਨਾਂ ਤੋਂ ਇਹ ਗਲਤੀ ਹੋ ਜਾਂਦੀ ਹੈ ਕਿ ਉਹ ਤੁਲਸੀ ਮਾਂ ਨੂੰ ਚੁੰਨੀ ਨਹੀਂ ਚੜਾਉਂਦੇ।
ਜਿਸ ਕਾਰਨ ਉਹਨਾਂ ਨੂੰ ਤੁਲਸੀ ਲਗਾਉਣ ਦਾ ਸ਼ੁਭ ਫਲ ਪ੍ਰਾਪਤ ਨਹੀਂ ਹੋ ਪਾਉਂਦਾ। ਹਮੇਸ਼ਾ ਧਿਆਨ ਰੱਖੋ ਕਿ ਤੁਲਸੀ ਦਾ ਪੌਦਾ ਚੁੰਨੀ ਦੇ ਬਿਨਾਂ ਅਧੂਰਾ ਹੁੰਦਾ ਹੈ। ਤੁਲਸੀ ਕੇਵਲ ਇੱਕ ਪੌਦਾ ਨਹੀਂ, ਬਲਕਿ ਉਹ ਦੇਵੀ ਹੈ, ਵਿਸ਼ਨੂੰ ਪਤਨੀ ਹੈ। ਉਹਨਾਂ ਨੂੰ ਅਸੀਂ ਆਪਣੀ ਮਾਤਾ ਮੰਨਦੇ ਹਾਂ। ਇਸ ਲਈ ਤੁਲਸੀ ਨੂੰ ਚੁੰਨੀ ਜ਼ਰੂਰ ਚੜਾਉਣੀ ਚਾਹੀਦੀ ਹੈ। ਇਸ ਨਾਲ ਪਤੀ ਪਤਨੀ ਵਿੱਚ ਪ੍ਰੇਮ ਅਤੇ ਵਿਸ਼ਵਾਸ ਵੱਧਦਾ ਹੈ। ਘਰ ਵਿੱਚ ਰਹਿਣ ਵਾਲੀਆਂ ਔਰਤਾਂ ਸਦਾ ਸੁਹਾਗਣ ਅਤੇ ਸੁਭਾਗਸ਼ਾਲੀ ਰਹਿੰਦੀਆਂ ਹਨ। ਪਰ ਤੁਲਸੀ ਨੂੰ ਚੁੰਨੀ ਚੜਾਉਂਦੇ ਸਮੇਂ ਤੁਹਾਨੂੰ ਇਹ ਗੱਲ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਕਿ ਤੁਲਸੀ ਨੂੰ ਲਾਲ ਰੰਗ ਦੀ ਚੁੰਨੀ ਨਾ ਚੜਾਓ। ਲਾਲ ਰੰਗ ਦਾ ਸੰਬੰਧ ਮੰਗਲ ਗ੍ਰਹਿ ਨਾਲ ਹੁੰਦਾ ਹੈ ਅਤੇ ਬੁੱਧ ਗ੍ਰਹਿ ਤੁਲਸੀ ਨਾਲ ਸੰਬੰਧਿਤ ਹੁੰਦਾ ਹੈ। ਮੰਗਲ ਅਤੇ ਬੁੱਧ ਗ੍ਰਹਿ ਮਿੱਤਰ ਨਹੀਂ ਹਨ ਤੇ ਬੁੱਧ ਦੇ ਅਨੁਕੂਲ ਸ਼ੁੱਕਰ ਗ੍ਰਹਿ ਅਤੇ ਰਾਹੂ ਹਨ। ਇਸ ਲਈ ਤੁਲਸੀ ਤੇ ਲਾਲ ਚੁੰਨੀ ਕਦੇ ਨਹੀਂ ਚੜਾਉਣੀ ਚਾਹੀਦੀ। ਤੁਸੀਂ ਤੁਲਸੀ ਤੇ ਹਰੇ ਰੰਗ ਦੀ, ਪੀਲੇ ਰੰਗ ਦੀ ਜਾਂ ਫਿਰ ਨੀਲੇ ਰੰਗ ਦੀ ਚੁੰਨੀ ਚੜਾ ਸਕਦੇ ਹੋ। ਪਰ ਕਈ ਲੋਕ ਪੁਰਾਣੀ ਫਟੀ ਹੋਈ ਚੁੰਨੀ ਤੁਲਸੀ ਤੇ ਬੰਨ੍ਹ ਦਿੰਦੇ ਹਨ। ਅਜਿਹਾ ਕਰਨਾ ਅਸ਼ੁਭ ਹੁੰਦਾ ਹੈ। ਤੁਲਸੀ ਤੇ ਨਵੀਂ ਚੁੰਨੀ ਹੀ ਬੰਨ੍ਹਣੀ ਚਾਹੀਦੀ ਹੈ। ਤੁਲਸੀ ਤੇ ਚੁੰਨੀ ਚੜਾਉਣ ਨਾਲ ਏਕਾਦਸ਼ੀ ਦਿਨ ਸਭ ਤੋਂ ਉੱਤਮ ਹੁੰਦਾ ਹੈ। ਕਿਸੇ ਵੀ ਏਕਾਦਸ਼ੀ ਦੇ ਦਿਨ ਨਵੀਂ ਚੁੰਨੀ ਲਿਆ ਕੇ ਉਸ ਤੁਲਸੀ ਦੇ ਪੌਦੇ ਤੇ ਬੰਨ੍ਹ ਦਿਓ। ਇਸ ਦੇ ਤੁਹਾਨੂੰ ਕਈ ਗੁਣਾ ਜ਼ਿਆਦਾ ਲਾਭ ਪ੍ਰਾਪਤ ਹੋਣਗੇ। ਤੁਲਸੀ ਨੂੰ ਬਿਨਾਂ ਚੁੰਨੀ ਦੇ ਕਦੇ ਨਾ ਰੱਖੋ। ਅਗਰ ਚੁੰਨੀ ਪੁਰਾਣੀ ਹੋ ਜਾਵੇ ਤਾਂ ਚੁੰਨੀ ਨੂੰ ਏਕਾਦਸ਼ੀ ਦੇ ਦਿਨ ਬਦਲਣਾ ਚਾਹੀਦਾ ਹੈ। ਤੁਲਸੀ ਦਾ ਵਿਆਹ ਵੀ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਮਨੁੱਖ ਦੇ ਸਾਰੇ ਦੁੱਖਾਂ ਦਾ ਅੰਤ ਹੁੰਦਾ ਹੈ। ਸੰਸਾਰਿਕ ਜੀਵਨ ਸੁਖਮਈ ਬੀਤਦਾ ਹੈ। ਕੁਝ ਲੋਕ ਜਾਣੇ ਅਣਜਾਣੇ ਵਿੱਚ ਤੁਲਸੀ ਦੇ ਕੋਲ ਅਜਿਹੀ ਚੀਜ਼ ਰੱਖ ਦਿੰਦੇ ਹਨ, ਜਿਸ ਨਾਲ ਤੁਲਸੀ ਦਾ ਅਪਮਾਨ ਹੁੰਦਾ ਹੈ। ਤੁਲਸੀ ਦਾ ਪੌਦਾ ਬਹੁਤ ਹੀ ਸੰਵੇਦਨਸ਼ੀਲ ਹੁੰਦਾ ਹੈ। ਇਸ ਦੀ ਜਗ੍ਹਾ ਚੰਗੀ ਤਰ੍ਹਾਂ ਦੇਖਭਾਲ ਕਰਨੀ ਪੈਂਦੀ ਹੈ ਤੇ ਇਸ ਦੇ ਸ਼ੁਭ ਫਲ ਪ੍ਰਾਪਤ ਹੁੰਦੇ ਹਨ। ਇਸ ਲਈ ਤੁਲਸੀ ਦੇ ਪੌਦੇ ਦੇ ਕੋਲ ਤੁਹਾਨੂੰ ਆਪਣੇ ਮੂੰਹੋਂ ਅਪਸ਼ਬਦ ਨਹੀਂ ਬੋਲਣੇ ਚਾਹੀਦੇ। ਤੁਲਸੀ ਦੇ ਕੋਲ ਭੁੱਲ ਕੇ ਵੀ ਜੁੱਤੇ, ਚੱਪਲ ਜਾਂ ਫਿਰ ਝਾੜੂ ਪੋਚਾ ਨਹੀਂ ਰੱਖਣਾ ਚਾਹੀਦਾ। ਇਸ ਨੂੰ ਅਪਮਾਨ ਮੰਨਿਆ ਗਿਆ ਹੈ। ਜਿੱਥੇ ਤੁਲਸੀ ਦਾ ਪੌਦਾ ਹੋਵੇ, ਉਸ ਸਥਾਨ ਦੇ ਆਸ-ਪਾਸ ਥੁੱਕਣ ਨਾਲ ਘੋਰ ਅਨਰਥ ਹੁੰਦਾ ਹੈ। ਤੁਲਸੀ ਦੇ ਕੋਲ ਜਲ ਨਾਲ ਭਰਿਆ ਹੋਇਆ ਪਾਤਰ ਵੀ ਨਹੀਂ ਰੱਖਣਾ ਚਾਹੀਦਾ। ਤੁਲਸੀ ਦੇ ਪੌਦੇ ਦੇ ਕੋਲ ਦੀਵਾ ਜਗਾਉਣ ਤੋਂ ਬਾਅਦ ਦੀਵੇ ਨੂੰ ਉੱਥੋਂ ਹਟਾ ਦੇਣਾ ਚਾਹੀਦਾ ਹੈ, ਕਿਉਂਕਿ ਤੁਲਸੀ ਦੇ ਹੇਠਾਂ ਬੁਝਿਆ ਹੋਇਆ ਦੀਵਾ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਜਿਸ ਸਥਾਨ ਤੇ ਤੁਲਸੀ ਦਾ ਪੌਦਾ ਹੁੰਦਾ ਹੈ, ਉਸ ਸਥਾਨ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ। ਇਸ ਲਈ ਨਿਯਮ ਰੂਪ ਨਾਲ ਤੁਲਸੀ ਦੇ ਪੌਦੇ ਕੋਲ ਸਫਾਈ ਰੱਖੋ। ਤੁਲਸੀ ਦੇ ਪੌਦੇ ਵਿੱਚ ਸ਼ਿਵਲਿੰਗ, ਗਣੇਸ਼ ਜੀ ਦੀ ਪ੍ਰਤਿਮਾ ਨਹੀਂ ਰੱਖਣੀ ਚਾਹੀਦੀ। ਨਾਲ ਹੀ ਤੁਲਸੀ ਦੇ ਗਮਲੇ ਵਿੱਚ ਹੋਰ ਕਿਸੇ ਵੀ ਪ੍ਰਕਾਰ ਦਾ ਪੌਦਾ ਵੀ ਲਗਾਉਣਾ ਅਸ਼ੁਭ ਹੁੰਦਾ ਹੈ। ਤੁਲਸੀ ਦੇ ਪੌਦੇ ਦੇ ਕੋਲ ਕੱਪੜੇ ਵੀ ਨਹੀਂ ਸੁਕਾਉਣੇ ਚਾਹੀਦੇ, ਨਹੀਂ ਤਾਂ ਕੱਪੜਿਆਂ ਤੋਂ ਗੰਦਾ ਪਾਣੀ ਤੁਲਸੀ ਦੇ ਪੌਦੇ 'ਤੇ ਡਿੱਗ ਸਕਦਾ ਹੈ। ਧਿਆਨ ਰਹੇ, ਤੁਲਸੀ ਦੇ ਪੌਦੇ ਨੂੰ ਨਹੁੰ ਨਾਲ ਨਹੀਂ ਤੋੜਨਾ ਚਾਹੀਦਾ, ਜਿਸ ਨਾਲ ਤੁਲਸੀ ਦਾ ਅਪਮਾਨ ਹੁੰਦਾ ਹੈ। ਜੇਕਰ ਤੁਸੀਂ ਤੁਲਸੀ ਦੇ ਪੱਤੇ ਸੁੱਕ ਕੇ ਡਿੱਗ ਜਾਂਦੇ ਹਨ ਤਾਂ ਉਹਨਾਂ ਨੂੰ ਕਚਰੇ ਵਿੱਚ ਸੁੱਟਣਾ ਚਾਹੀਦਾ ਹੈ। ਉਹਨਾਂ ਪੱਤਿਆਂ ਨੂੰ ਤੁਲਸੀ ਦੀ ਮਿੱਟੀ ਵਿੱਚ ਦਬਾ ਦੇਵੋ। ਐਤਵਾਰ ਦੇ ਦਿਨ ਤੁਲਸੀ ਦੇ ਪੱਤੇ ਨਹੀਂ ਤੋੜਨੇ ਚਾਹੀਦੇ। ਐਤਵਾਰ ਨੂੰ ਤੁਲਸੀ ਨੂੰ ਜਲ ਵੀ ਨਹੀਂ ਚੜਾਉਣਾ ਚਾਹੀਦਾ। ਬਾਕੀ ਹੋਰ ਦਿਨ ਨਿੱਤ ਬਿਨਾਂ ਨਾਗੇ ਤੁਲਸੀ ਨੂੰ ਸਵੇਰੇ ਜਲ ਦੇਣਾ ਚਾਹੀਦਾ ਹੈ ਅਤੇ ਸ਼ਾਮ ਦੇ ਸਮੇਂ ਇੱਕ ਦੀਵਾ ਜਗਾਉਣਾ ਚਾਹੀਦਾ ਹੈ। ਅਕਸਰ ਔਰਤਾਂ ਇਸ਼ਨਾਨ ਤੋਂ ਬਾਅਦ ਆਪਣੇ ਵਾਲ ਖੁੱਲ੍ਹੇ ਰੱਖ ਕੇ ਤੁਲਸੀ ਨੂੰ ਜਲ ਦਿੰਦੀਆਂ ਹਨ। ਅਜਿਹਾ ਕਰਨਾ ਗਲਤ ਹੁੰਦਾ ਹੈ। ਔਰਤਾਂ ਨੂੰ ਹਮੇਸ਼ਾ ਆਪਣੇ ਵਾਲ ਬੰਨ੍ਹ ਕੇ ਹੀ, ਮੱਥੇ 'ਤੇ ਸੰਦੂਰ ਲਗਾ ਕੇ ਹੀ ਤੁਲਸੀ ਵਿੱਚ ਜਲ ਦੇਣਾ ਚਾਹੀਦਾ ਹੈ, ਜਿਸ ਨਾਲ ਤੁਲਸੀ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਘਰ ਵਿੱਚ ਤੁਲਸੀ ਦਾ ਪੌਦਾ ਲਗਾਉਂਦੇ ਸਮੇਂ ਧਿਆਨ ਰਹੇ ਕਿ ਤੁਸੀਂ ਇਸ ਦੇ ਲਈ ਗੰਦੀ ਮਿੱਟੀ ਦੀ ਵਰਤੋਂ ਨਾ ਕਰੋ। ਤੁਲਸੀ ਦੇ ਪੌਦੇ ਲਈ ਸ਼ਮਸ਼ਾਨ ਦੀ ਜਾਂ ਗੰਦਗੀ ਵਾਲੇ ਸਥਾਨ ਦੀ ਕਦੇ ਵਰਤੋਂ ਨਹੀਂ ਕਰਨੀ ਚਾਹੀਦੀ। ਇਸ ਨਾਲ ਤੁਲਸੀ ਰੁੱਸ ਜਾਂਦੀ ਹੈ, ਸੁੱਕਣ ਲੱਗਦੀ ਹੈ। ਤੁਲਸੀ ਦਾ ਪੌਦਾ ਕਦੇ ਗੰਦੇ ਸਥਾਨ 'ਤੇ ਨਹੀਂ ਲਗਾਉਣਾ ਚਾਹੀਦਾ, ਜਿਵੇਂ ਨਾਲੀ ਜਾਂ ਬਾਥਰੂਮ ਦੇ ਕੋਲ ਤੁਲਸੀ ਦਾ ਪੌਦਾ ਕਦੇ ਨਹੀਂ ਲਗਾਉਣਾ ਚਾਹੀਦਾ, ਨਹੀਂ ਤਾਂ ਗੰਦਾ ਪਾਣੀ ਤੁਲਸੀ ਦੇ ਪੌਦੇ ਵਿੱਚ ਡਿੱਗ ਸਕਦਾ ਹੈ, ਜੋ ਬਹੁਤ ਹੀ ਅਸ਼ੁਭ ਮੰਨਿਆ ਗਿਆ ਹੈ। ਘਰ ਵਿੱਚ ਤੁਲਸੀ ਦਾ ਪੌਦਾ ਕਦੇ ਸੁੱਕਣਾ ਨਹੀਂ ਚਾਹੀਦਾ। ਸ਼ਾਸਤਰਾਂ ਦੇ ਵਿੱਚ ਅਜਿਹੀ ਮਾਨਤਾ ਹੈ ਕਿ ਤੁਲਸੀ ਦਾ ਪੌਦਾ ਸੁੱਕਣਾ ਅਕਾਲ ਮੌਤ ਦੀ ਸੂਚਨਾ ਦਿੰਦਾ ਹੈ। ਘਰ ਵਿੱਚ ਤੁਲਸੀ ਦਾ ਪੌਦਾ ਸੁੱਕ ਜਾਵੇ ਤਾਂ ਘਰ ਦੀ ਸੁੱਖ ਸਮਰਿੱਧੀ ਖਤਮ ਹੋ ਜਾਂਦੀ ਹੈ। ਸੁੱਕੀ ਹੋਈ ਤੁਲਸੀ ਵਿੱਚ ਮਾਂ ਲਕਸ਼ਮੀ ਦਾ ਵਾਸ ਨਹੀਂ ਹੁੰਦਾ। vastu Shastra ਅਨੁਸਾਰ ਤੁਲਸੀ ਦਾ ਪੌਦਾ ਸੁੱਕ ਜਾਵੇ ਤਾਂ ਇਹ ਆਉਣ ਵਾਲੀ ਕਿਸੇ ਦੁਰਘਟਨਾ ਦਾ ਸੰਕੇਤ ਹੁੰਦਾ ਹੈ। ਇਸ ਲਈ ਤੁਲਸੀ ਦਾ ਚੰਗੀ ਤਰ੍ਹਾਂ ਖਿਆਲ ਰੱਖਣਾ ਚਾਹੀਦਾ ਹੈ। ਉਸ ਨੂੰ ਨਿੱਤ ਜਲ ਦੇ ਕੇ ਹਰਾ ਭਰਾ ਰੱਖਣਾ ਚਾਹੀਦਾ ਹੈ। ਤੁਲਸੀ ਵਿੱਚ ਕਦੇ ਵੀ ਕਿਸੇ ਪ੍ਰਕਾਰ ਦੇ ਕੈਮੀਕਲ ਨਹੀਂ ਪਾਉਣੇ ਚਾਹੀਦੇ, ਕੇਵਲ ਖਾਦ ਪਦਾਰਥ ਗੋਬਰ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਨਾਲ ਹੀ ਇਸ ਗੱਲ ਦਾ ਧਿਆਨ ਰੱਖੋ, ਤੁਲਸੀ ਵਿੱਚ ਮੱਕੜੀ ਦੇ ਜਾਲੇ ਜਾਂ ਕੀੜੇ ਨਹੀਂ ਲੱਗਣੇ ਚਾਹੀਦੇ। ਅਜਿਹੇ ਸਥਾਨ 'ਤੇ ਲਕਸ਼ਮੀ ਵਾਸ ਨਹੀਂ ਕਰਦੀ। ਸ਼ਾਸਤਰਾਂ ਅਨੁਸਾਰ ਤੁਲਸੀ ਨੂੰ ਬਿਨਾਂ ਇਸ਼ਨਾਨ ਕੀਤੇ ਜਲ ਨਹੀਂ ਦੇਣਾ ਚਾਹੀਦਾ। ਪੈਰਾਂ ਵਿੱਚ ਚੱਪਲ ਆਦਿ ਪਹਿਨ ਕੇ ਤੁਲਸੀ ਨੂੰ ਜਲ ਨਾ ਦੇਵੋ। ਤੁਲਸੀ ਨੂੰ ਜਲ ਦਿੰਦੇ ਸਮੇਂ ਧਿਆਨ ਰਹੇ ਕਿ ਜਲ ਤੁਹਾਡੇ ਪੈਰਾਂ 'ਤੇ ਨਾ ਪਵੇ। ਇਸ ਨਾਲ ਤੁਲਸੀ ਦਾ ਅਪਮਾਨ ਹੁੰਦਾ ਹੈ। ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਨਿੱਤ ਤੁਲਸੀ ਦੇ ਦਰਸ਼ਨ ਨਾਲ ਮਨੁੱਖ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ। ਤੁਲਸੀ ਪੱਤਰ ਦੇ ਸੇਵਨ ਨਾਲ ਉਸਦੇ ਸਾਰੇ ਪਾਪ ਨਸ਼ਟ ਹੋ ਜਾਂਦੇ ਹਨ। ਤੁਲਸੀ ਦਾ ਪੌਦਾ ਹਮੇਸ਼ਾ ਘਰ ਵਿੱਚ ਸਾਹਮਣੇ ਲਗਾਉਣਾ ਚਾਹੀਦਾ ਹੈ। ਇਸ ਨੂੰ ਪੂਰਬ ਜਾਂ ਉੱਤਰ ਦਿਸ਼ਾ ਵਿੱਚ ਲਗਾਉਣਾ ਸਭ ਤੋਂ ਜ਼ਿਆਦਾ ਸ਼ੁਭ ਹੁੰਦਾ ਹੈ। ਅਗਰ ਤੁਲਸੀ ਦੇ ਗਮਲੇ ਵਿੱਚ ਦੂਸਰੇ ਪੌਦੇ ਉਗ ਆਉਂਦੇ ਹਨ ਤਾਂ ਉਹਨਾਂ ਨੂੰ ਸਮੇਂ 'ਤੇ ਹਟਾ ਦੇਣਾ ਚਾਹੀਦਾ ਹੈ। ਅਗਰ ਤੁਲਸੀ ਦੇ ਹੋਰ ਪੌਦੇ ਹਨ ਤਾਂ ਇਹ ਪੌਦੇ ਦੂਸਰਿਆਂ ਨੂੰ ਦਾਨ ਵਿੱਚ ਦੇਣੇ ਚਾਹੀਦੇ ਹਨ। ਕਿਹਾ ਜਾਂਦਾ ਹੈ ਕਿ ਜਦੋਂ ਘਰ ਵਿੱਚ ਇੱਕ ਤੋਂ ਜ਼ਿਆਦਾ ਤੁਲਸੀ ਦੇ ਪੌਦੇ ਆਪਣੇ ਆਪ ਉੱਗਣ ਲੱਗਦੇ ਹਨ ਤਾਂ ਘਰ ਵਿੱਚ ਸਾਕਸ਼ਾਤ ਮਾਤਾ ਲਕਸ਼ਮੀ ਦਾ ਆਗਮਨ ਹੁੰਦਾ ਹੈ। ਤੁਲਸੀ ਦੇ ਕੋਲ ਕਦੇ ਕੰਡੇਦਾਰ ਪੌਦੇ ਨਹੀਂ ਰੱਖਣੇ ਚਾਹੀਦੇ, ਇਸ ਨਾਲ ਤੁਲਸੀ ਮਾਂ ਰੁੱਸ ਜਾਂਦੀ ਹੈ। ਤੁਲਸੀ ਦੇ ਕੋਲ ਮਾਰੂਥਲੀ ਪੌਦੇ ਰੱਖਣਾ ਬੇਹੱਦ ਅਸ਼ੁਭ ਮੰਨਿਆ ਜਾਂਦਾ ਹੈ। ਅਜਿਹੇ ਪੌਦਿਆਂ ਤੋਂ ਨਕਾਰਾਤਮਕ ਊਰਜਾ ਨਿਕਲਦੀ ਹੈ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਜਿਨ੍ਹਾਂ ਪੌਦਿਆਂ ਤੋਂ ਹਰੀਆਂ ਭਰੀਆਂ ਕਲੀਆਂ ਉਤਪਤੀ ਨਾ ਹੋਵੇ, ਉਸ ਸਥਾਨ 'ਤੇ ਕੰਡੇ ਨਿਕਲਦੇ ਹੋਣ ਤਾਂ ਅਜਿਹੇ ਪੌਦਿਆਂ ਨੂੰ ਤੁਲਸੀ ਦੇ ਕੋਲ ਕਦੇ ਰੱਖਣਾ ਨਹੀਂ ਚਾਹੀਦਾ, ਬਲਕਿ ਮਾਰੂਥਲੀ ਪੌਦੇ ਘਰ ਵਿੱਚ ਕਿਸੇ ਵੀ ਸਥਾਨ 'ਤੇ ਰੱਖਣੇ ਨਹੀਂ ਚਾਹੀਦੇ। ਇਹਨਾਂ ਪੌਦਿਆਂ ਕਾਰਨ ਘਰ ਦਾ ਵਾਤਾਵਰਨ ਨਕਾਰਾਤਮਕ ਬਣ ਜਾਂਦਾ ਹੈ। ਜਿਵੇਂ ਕਈ ਲੋਕ ਨਾਗਫਣੀ ਦਾ ਪੌਦਾ ਸਜਾਵਟ ਦੇ ਨਾਮ ਦੇ ਘਰ ਰੱਖਦੇ ਹਨ, ਅਜਿਹਾ ਕਰਨਾ ਬਿਲਕੁਲ ਗਲਤ ਹੈ। ਨਾਗਫਣੀ ਦਾ ਪੌਦਾ ਤਾਂ ਗਲਤੀ ਨਾਲ ਵੀ ਤੁਲਸੀ ਦੇ ਕੋਲ ਨਾ ਰੱਖੋ, ਇਹ ਤੁਲਸੀ ਦੇ ਸੰਪੂਰਨ ਸਕਾਰਾਤਮਕ ਊਰਜਾ ਨੂੰ ਨਸ਼ਟ ਕਰ ਦਿੰਦਾ ਹੈ। ਪਰ ਸ਼ਾਸਤਰਾਂ ਵਿੱਚ ਕੇਲੇ ਦੇ ਪੌਦੇ ਦਾ ਵਿਸ਼ੇਸ਼ ਮਹੱਤਵ ਦੱਸਿਆ ਗਿਆ ਹੈ। ਅਗਰ ਤੁਸੀਂ ਤੁਲਸੀ ਦੇ ਕੋਲ ਕੇਲੇ ਦਾ ਪੇੜ ਲਗਾ ਦਿੰਦੇ ਹੋ ਤਾਂ ਤੁਹਾਨੂੰ ਕਈ ਗੁਣਾ ਜ਼ਿਆਦਾ ਫਲ ਪ੍ਰਾਪਤ ਹੁੰਦਾ ਹੈ। ਕੇਲੇ ਦੇ ਪੇੜ ਵਿੱਚ ਭਗਵਾਨ ਵਿਸ਼ਨੂੰ ਦਾ ਵਾਸ ਹੁੰਦਾ ਹੈ। ਇਸ ਨੂੰ ਤੁਲਸੀ ਦੇ ਕੋਲ ਲਗਾਉਣ ਨਾਲ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ। ਨਾਲ ਹੀ ਜਿਸ ਸਥਾਨ 'ਤੇ ਭਗਵਾਨ ਵਿਸ਼ਨੂੰ ਦਾ ਵਾਸ ਹੁੰਦਾ ਹੈ, ਉੱਥੇ ਮਾਂ ਲਕਸ਼ਮੀ ਨੂੰ ਚੱਲ ਕੇ ਆਉਣਾ ਪੈਂਦਾ ਹੈ। ਤੁਲਸੀ ਦਾ ਪੌਦਾ ਕਦੇ ਲਾਲਚ ਵਿੱਚ ਆ ਕੇ ਨਹੀਂ ਲਗਾਉਣਾ ਚਾਹੀਦਾ। ਤੁਲਸੀ ਦਾ ਪੌਦਾ ਲਗਾਓ ਤਾਂ ਉਸ ਦੀ ਨਿੱਤ ਪੂਜਾ ਕਰਨੀ ਜ਼ਰੂਰੀ ਹੈ। ਅਗਰ ਤੁਸੀਂ ਇਹਨਾਂ ਨਿਯਮਾਂ ਦਾ ਪਾਲਣ ਨਹੀਂ ਕਰ ਸਕਦੇ ਹੋ ਤਾਂ ਤੁਲਸੀ ਦਾ ਪੌਦਾ ਘਰ ਵਿੱਚ ਲਗਾ ਕੇ ਤੁਲਸੀ ਮਾਂ ਦਾ ਅਪਮਾਨ ਭੁੱਲ ਕੇ ਵੀ ਨਾ ਕਰੋ। ਇਸ ਨਾਲ ਤੁਹਾਨੂੰ ਉਲਟ ਨਤੀਜੇ ਭੋਗਣੇ ਪੈ ਸਕਦੇ ਹਨ। ਤਾਂ ਦੋਸਤੋ, ਇਸ ਪ੍ਰਕਾਰ ਨਾਲ ਤੁਸੀਂ ਵੀ ਤੁਲਸੀ ਦੇ ਗਮਲੇ ਵਿੱਚ ਇਹ ਚੀਜ਼ ਜ਼ਰੂਰ ਰੱਖੋ। ਸੱਚੀ ਸ਼ਰਧਾ ਨਾਲ ਤੁਲਸੀ ਦੇ ਪੌਦੇ ਦੀ ਦੇਖਭਾਲ ਕਰੋ। ਮਾਂ ਲਕਸ਼ਮੀ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਅਤੇ ਧਨ ਸਮਰਿੱਧੀ ਲੈ ਕੇ ਆਵੇਗੀ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।